ਸਤਿ ਸ਼੍ਰੀ ਅਕਾਲ ਜੀ। ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਇਹ ਇੱਕ ਰੀਲ ਸਟਾਰ, ਇੱਕ ਪੁਲਿਸ ਵਾਲੀ, ਇੱਕ ਨਸ਼ਾ ਤਸਕਰ, ਇਹ ਕੌਣ ਹੈ, ਇਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਕ ਪੁਲਿਸ ਵਾਲੀ ਜੋ ਕਿ ਦੱਸਿਆ ਜਾ ਰਿਹਾ ਕਿ ਇੱਕ ਕਾਲੀ ਥਾਰ ਦੇ ਵਿੱਚ ਜਾ ਰਹੀ ਸੀ, ਇਸ ਨੂੰ ਜਦੋਂ ਨਾਕੇ ਦੇ ਉੱਤੇ ਘੇਰ ਕੇ ਤਾਂ ਤਲਾਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਕਿਹਾ ਕਿ ਮੈਂ ਖੁਦ ਵੀ ਪੁਲਿਸ ਵਾਲੀ ਹਾਂ, ਤੇ ਇਹਨੇ ਜਿਹੜਾ ਆ ਆਪਣੇ ਆਪ ਨੂੰ ਪੁਲਿਸ ਵਾਲੀ ਦੱਸਦੇ ਹੋਏ ਆਪਣੀ ਜਿਹੜੀ ਏ ਉਹ ਉਹ ਤਲਾਸ਼ੀ ਨਾ ਕਰਨ ਦਿੱਤੀ। ਪਰ ਜਦੋਂ ਪੰਜਾਬ ਪੁਲਿਸ ਨੇ ਪੂਰੀ ਹੱਠ ਕਰਕੇ ਇਹਦੀ ਤਲਾਸ਼ੀ ਕੀਤੀ ਤਾਂ ਇਹਦੀ ਬਿਲਕੁਲ ਡਰਾਈਵਿੰਗ ਸੀਟ ਦੇ ਨਾਲ ਹੀ ਜਿਹੜਾ ਆ ਕੁਝ ਨਸ਼ਾ ਪਾਇਆ ਜਾਂਦਾ ਆ, ਕੁਝ ਜਿਹੜਾ ਆ ਚਿੱਟੇ ਵਰਗੀ ਜਿਹੜੀ ਚੀਜ਼ ਆ ਉਹ ਮਿਲ ਜਾਂਦੀ, ਯਾਨੀ ਕਿ ਨਸ਼ਾ ਚਿੱਟਾ ਜਿਹਨੂੰ ਆਪਾਂ ਕਹਿ ਸਕਦੇ ਆ, ਹੈਰੋਇਨ ਕਹਿ ਸਕਦੇ ਆ, ਉਹ ਇਹਦੇ ਕੋਲੋਂ ਬਰਾਮਦ ਹੁੰਦੀ ਏ। ਤੇ ਫਿਰ ਕੀ, ਪੁਲਿਸ ਇਹਨੂੰ ਧਰ ਲੈਂਦੀ ਏ ਤੇ ਫਿਰ ਇਹਨੂੰ ਲੈ ਜਾਂਦੀ ਏ ਆਪਣੇ ਨਾਲ ਪੇਸ਼ੀ ਦੇ ਵਾਸਤੇ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਇਹ ਮਹਿਲਾ ਜੋ ਕਿ ਆਪਣੀ ਖੂਬਸੂਰਤੀ ਦੇ ਨਾਲ ਪਹਿਲਾਂ ਤਾਂ ਰੀਲਾਂ ਬਣਾ ਬਣਾ ਕੇ ਬਹੁਤ ਜ਼ਿਆਦਾ ਰੀਲਾਂ ਜਿਹੜੀਆਂ ਨੇ ਅਪਲੋਡ ਕਰਦੀ ਏ, ਬਹੁਤ ਜ਼ਿਆਦਾ ਆਪਣੇ ਆਪ ਨੂੰ ਜਿਹੜੀ ਰੀਲ ਸਟਾਰ ਦੱਸਦੀ ਏ, ਨਾਲ ਦੀ ਨਾਲ ਆਪਣੇ ਆਪ ਨੂੰ ਪੁਲਿਸ ਵਾਲੀ ਦੱਸਦੀ ਏ। ਤੇ ਦੂਸਰੀ ਗੱਲ ਜਿਹੜਾ ਆ ਇਹ ਕਾਂਸਟੇਬਲ ਲੇਡੀ ਜਿਹੜੀ ਏ ਉਹ ਅ, ਰੀਲਾਂ ਦੇ ਨਾਲ ਨਾਲ ਇੱਕ ਕਾਂਸਟੇਬਲ ਆ ਤੇ ਨਾਲ ਵੱਡੀ ਨਸ਼ਾ ਤਸਕਰ ਵੀ ਜਿਹੜੀ ਏ ਉਹ ਦੱਸੀ ਜਾ ਰਹੀ ਏ। ਤਾਂ ਦੱਸ ਦਈਏ ਕਿ ਪੰਜਾਬ ਦੀ ਤਰਾਸਦੀ ਇਹੀ ਏ ਕਿ ਬਹੁਤ ਸਾਰੇ ਐਸੇ ਲੋਕ ਜਿਹੜੇ ਨੇ ਉਹ ਗਲਤ ਰਾਵਾਂ ਦੇ ਵਿੱਚ ਪੈ ਜਾਂਦੇ ਆ ਤੇ ਦੇਸ਼ ਦਾ ਅੰਦਰੋਂ ਅੰਦਰ ਖੋਖਲਾ ਕਰੀ ਜਾਂਦੇ ਨੇ। ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹਦੇ 'ਚ ਇਹੀ ਆ ਰਿਹਾ ਕਿ ਇੱਕ ਪੁਲਿਸ ਵਾਲੀ, ਇੱਕ ਰੀਲ ਸਟਾਰ ਜੇਕਰ ਇਹੋ ਜਿਹੇ ਕੰਮ ਕਰੇਗੀ ਤੇ ਫਿਰ ਦੇਸ਼ ਨੂੰ ਕਦੇ ਵੀ ਕੋਈ ਨਹੀਂ ਬਚਾ ਸਕਦਾ, ਕਿਉਂਕਿ ਜਿਨ੍ਹਾਂ ਦੀਆਂ ਰੀਲਾਂ ਵੇਖਦੇ ਨੇ ਲੋਕ, ਜਿਨ੍ਹਾਂ ਨੂੰ ਫੋਲੋ ਕਰਦੇ ਨੇ ਲੋਕ, ਜੇਕਰ ਉਹੀ ਨਸ਼ਾ ਤਸਕਰ ਨਿਕਲ ਆਉਣ ਤੇ ਫਿਰ ਕਿੰਨਾ ਜ਼ਿਆਦਾ ਮਾੜਾ ਪ੍ਰਭਾਵ ਜਿਹੜਾ ਆ ਪੰਜਾਬ ਦੇ ਉੱਤੇ ਪੈਂਦਾ ਆ। ਹਾਲਾਂਕਿ ਭਗਵੰਤ ਸਿੰਘ ਮਾਨ ਨੇ ਲੁਧਿਆਣਾ ਦੀ ਇੱਕ ਪਾਰਟੀ ਦੇ ਵਿੱਚ ਵੀ ਸਹੁੰ ਖਾਧੀ ਹੈ ਕਿ ਜਦ ਤੱਕ ਨਸ਼ਾ ਜਿਹੜਾ ਆ ਪੰਜਾਬ ਚੋਂ ਖਤਮ ਨਹੀਂ ਹੋ ਜਾਂਦਾ ਤਦ ਤੱਕ ਅਸੀਂ ਸਾਹ ਨਹੀਂ ਲੈਣਾ, ਅਸੀਂ ਵਿਹਲੇ ਨਹੀਂ ਬਹਿਣਾ। ਉਸੇ ਤਰ੍ਹਾਂ ਜਿਹੜੀ ਇਹ ਲਗਾਤਾਰ ਜਿਹੜੀ ਪੰਜਾਬ ਪੁਲਿਸ ਨੂੰ ਵੀ ਪੂਰੀ ਪਾਵਰ ਦੇ ਕੇ ਰੱਖੀ ਹੋਈ ਹੈ ਕਿ ਜਿੱਥੇ ਵੀ ਕੋਈ ਚਿੱਟੇ ਵਾਲਾ, ਜਿੱਥੇ ਵੀ ਕੋਈ ਨਸ਼ਾ ਤਸਕਰ, ਜਿੱਥੇ ਵੀ ਕੋਈ ਇਦਾਂ ਦਾ ਕਾਰਸਤਾਨੀ ਵਾਲਾ ਬੰਦਾ ਮਿਲਦਾ ਆ, ਉਹਨੂੰ ਚੱਕ ਲਓ ਤੇ ਉਹਦੇ ਤੇ ਬਣਦੀ ਕਾਰਵਾਈ ਜਿਹੜੀ ਏ ਪਾ ਦਿਓ। ਪੁਲਿਸ ਨੂੰ ਪਾਵਰਾਂ ਤਾਂ ਮਿਲ ਗਈਆਂ, ਪਰ ਕਿਤੇ ਨਾ ਕਿਤੇ ਇਹੋ ਜਿਹੀਆਂ ਜੋ ਕਿ ਅਮਨਪ੍ਰੀਤ ਵਰਗੀਆਂ ਜਿਹੜੀਆਂ ਕੁੜੀਆਂ, ਅਮਨਪ੍ਰੀਤ ਵਰਗੇ ਕਈ ਮੁੰਡੇ ਜਿਹੜੇ ਨੇ ਉਹ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਵੀ ਲੈ ਰਹੇ ਨੇ, ਕਿਤੇ ਨਾ ਕਿਤੇ ਆਪਣੀ ਵਰਦੀ ਦਾ ਰੋਹਬ ਦਿਖਾਉਂਦੇ ਹੋਏ ਗਲਤ ਕੰਮ ਵੀ ਕਰਦੇ ਨਜ਼ਰ ਆ ਰਹੇ ਨੇ। ਤੇ ਆਪਣੀ ਵਰਦੀ ਦਾ ਹੀ ਜਿਹੜਾ ਆ ਉਹ ਰੋਹਬ ਦਿਖਾਉਂਦਿਆਂ ਹੋਇਆਂ ਇਹ ਵੀ ਬੀਬੀ ਜਿਹੜੀ ਏ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਉਹ ਨਸ਼ਾ ਵੇਚਦੀ, ਨਸ਼ੇ ਦੇ ਨਾਲ ਜੁੜੀ ਹੋਈ ਏ। ਤਾਂ ਦੱਸ ਦਈਏ ਕਿ ਜਦੋਂ ਇਹ ਫੜੀ ਜਾਂਦੀ ਉਦੋਂ ਇੱਕ ਬੀਬੀ ਨੇ ਹੋਰ ਆਪਣੇ ਅਕਾਊਂਟ ਦੇ ਉੱਤੇ ਵ- ਜਿਹੜਾ ਆ ਲਾਈਵ ਹੋ ਕੇ ਕਿਹਾ ਵੀ ਇਹ ਮੇਰੇ ਘਰ ਵਾਲੇ ਦੇ ਨਾਲ ਰਹਿੰਦੀ ਹੈ ਵਧੀਆ ਜ਼ਿੰਦਗੀ ਗੁਜ਼ਾਰਦੀ ਪਈ ਏ, ਦੋ ਤੋਂ ਢਾਈ ਕਰੋੜ ਦੀ ਕੋਠੀ ਦੇ ਵਿੱਚ ਰਹਿ ਰਹੀ ਏ ਤੇ ਮੇਰੇ ਘਰ ਵਾਲੇ ਦੀ ਵੀ ਕਮਾਈ ਖਾਈ ਜਾ ਰਹੀ ਏ ਤੇ ਲਗਾਤਾਰ ਇਹ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਨਸ਼ਾ ਵੇਚਦੀ ਪਈ ਏ, ਕਿਉਂਕਿ ਕਾਂਸਟੇਬਲ ਆ ਤੇ ਕਿਹਾ ਜਾਂਦਾ ਵੀ ਕਾਂਸਟੇਬਲ ਦੀ ਤਨਖਾਹ ਜਿਹੜੀ ਏ ਪੰਜਾਹ, ਸੱਠ, ਪੈਂਹਠ ਹਜ਼ਾਰ ਦੇ ਨੇੜੇ ਤੇੜੇ ਆ। ਤੇ ਫਿਰ ਕਹਿੰਦੇ ਨੇ ਵੀ ਥਾਰ ਗੱਡੀ ਕਿੱਥੋਂ ਆ ਗਈ, ਫਿਰ ਕਹਿੰਦੇ ਨੇ ਕਿ ਦੋ ਕਰੋੜ ਦੀ ਕੋਠੀ ਕਿੱਥੋਂ ਆ ਗਈ, ਫਿਰ ਕਹਿੰਦੇ ਨੇ ਕਿ ਲਗਜ਼ਰੀ ਲਾਈਫ ਕਿੱਥੋਂ ਆ ਗਈ। ਤੇ ਦੂਸਰੀ ਗੱਲ ਤੇ ਰੀਲਾਂ ਬਣਾ ਬਣਾ ਕੇ ਆਪਣੇ ਆਪ ਨੂੰ ਸਟਾਰ ਨੁਮਾ ਵੀ ਦੱਸ ਦੇਣਾ। ਸ਼ਾਇਦ ਇਹ ਬੀਬੀ ਨਹੀਂ ਜਾਣਦੀ ਸੀ ਕਿ ਪੁਲਿਸ ਦੇ ਹੱਥ ਪਾਵਰ ਆ ਚੁੱਕੀ ਏ। ਭਾਵੇਂ ਮੈਂ ਪੁਲਿਸ ਵਾਲੀ ਆ, ਪਰ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਆ ਤੇ ਉਸੇ ਕਾਨੂੰਨ ਦੇ ਤਹਿਤ ਜਿਹੜਾ ਆ ਹੁਣ ਬੀਬੀ ਜਿਹੜਾ ਆ ਜਿਹੜਾ ਆ ਬਹੁਤ ਜਲਦ ਸਲਾਖਾਂ ਦੇ ਪਿੱਛੇ ਜੇਲ੍ਹ ਦੀ ਹਵਾ ਖਾਏਗੀ ਤੇ ਇਹਦੇ ਨਾਲ ਜੁੜੇ ਹੋਰ ਵੀ ਕਈ ਲੋਕ ਜਿਹੜੇ ਆ ਉਹ ਮੇਰੇ ਖਿਆਲ ਨਾਲ ਕਾਬੂ ਆਉਣਗੇ। ਜਿਵੇਂ ਕਿ ਉਹ ਬੀਬੀ ਨੇ ਲਾਈਵ ਹੋ ਕੇ ਕਿਹਾ ਕਿ ਮੇਰਾ ਘਰ ਵਾਲਾ ਵੀ ਇਹਦੇ ਨਾਲ ਜਿਹੜਾ ਆ ਕੰਮ ਕਰਦਾ ਆ ਤੇ ਹੋ ਸਕਦਾ ਉਹ ਵੀ ਇਸੇ ਨਸ਼ੇ ਦੇ ਚੱਕਰ ਦੇ ਵਿੱਚ ਜਲਦ ਕਾਬੂ ਆ ਜਾਵੇ। ਬਾਕੀ ਤੁਹਾਡੇ ਸੁਝਾਅ ਕੀ ਨੇ ਕਿ ਇਦਾਂ ਦੇ ਲੋਕਾਂ ਨੂੰ ਜਿਹੜਾ ਆ ਉਹ ਸਜ਼ਾਵਾਂ ਹੋਣੀਆਂ ਚਾਹੀਦੀਆਂ? ਪੁਲਿਸ ਮਹਿਕਮੇ ਦੇ ਵਿੱਚ ਕੀ ਇਦਾਂ ਦੇ ਹੋਰ ਵੀ ਕਈ ਲੋਕ ਨੇ ਜਿਹੜੇ ਨਸ਼ਾ ਵੇਚਦੇ, ਨਸ਼ਾ ਤਸਕਰ ਨੇ ਤੇ ਖੁਦ ਹੀ ਨਸ਼ੇ ਨੂੰ ਜਿਹੜਾ ਆ ਪ੍ਰਮੋਟ ਕਰੀ ਜਾਂਦੇ ਨੇ ਤੇ ਲੈ ਕੇ ਜਿਹੜਾ ਆ ਉਹ ਕੰਮ ਖਰਾਬ ਕਰਦੇ ਪਏ ਨੇ? ਕਿਉਂਕਿ ਇੱਕ ਇਹ ਬੀਬੀ ਨਹੀਂ, ਹੋਰ ਵੀ ਕਈ ਥਾਵਾਂ ਤੇ ਕਈ ਜਿਹੜੇ ਨੇ ਪੁਲਿਸ ਕਰਮਚਾਰੀ ਜਿਹੜੇ ਆ ਉਹ ਇਦਾਂ ਦਾ ਨਸ਼ਾ ਕਰਦੇ ਪਾਏ ਗਏ, ਨਸ਼ਾ ਵੇਚਦੇ ਪਾਏ ਗਏ, ਪਹਿਲਾਂ ਵੀ ਪਾਏ ਗਏ ਤੇ ਹੁਣ ਵੀ ਲਗਾਤਾਰ ਜਿਹੜੇ ਆ ਕਿਤੇ ਨਾ ਕਿਤੇ ਉਹ ਕਾਬੂ ਆਉਂਦੇ ਜਾ ਰਹੇ ਆ ਤੇ ਇਸੇ ਤਰ੍ਹਾਂ ਜਿਹੜੇ ਆ ਉਹਨਾਂ ਨੇ ਕਾਬੂ ਆਈ ਜਾਣਾ ਆ ਤੇ ਉਹਨਾਂ ਦਾ ਕੰਮ ਜਿਹੜਾ ਆ ਖਰਾਬ ਹੁੰਦਾ ਰਹਿਣਾ ਆ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ ਪੁਲਿਸ ਦੀ ਪਾਵਰ ਕਿ ਇੱਕ ਪੁਲਿਸ ਵਾਲੀ ਨੂੰ ਹੀ ਧਰ ਲਿਆ, ਇੱਕ ਰੀਲ ਸਟਾਰ ਨੂੰ ਹੀ ਧਰ ਲਿਆ ਤੇ ਇੱਕ ਰੀਲ ਸਟਾਰ ਨੂੰ ਜਿਹੜਾ ਆ ਉਹ ਉਹਦੀ ਜਿਹੜੀ ਹੈ ਔਕਾਤ ਦੱਸ ਦਿੱਤੀ ਕਿ ਤੂੰ ਇਦਾਂ ਕਰਦੇ ਹੀ ਹੈ ਤੇ ਫਿਰ ਤੂੰ ਅੰਦਰ ਜਾਏਂਗੀ। ਕਿਉਂਕਿ ਬਹੁਤ ਸਾਰੇ ਲੋਕ ਇਦਾਂ ਦੇ ਗਲਤ ਕੰਮ ਕਰਦੇ ਨੇ ਤੇ ਗਲਤ ਕੰਮ ਕਰਨ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਸੋਚ ਲਓ ਕਿ ਤੁਹਾਡਾ ਜਿਹੜਾ ਆ ਬਹੁਤ ਲੰਮਾ ਟਾਈਮ ਨਹੀਂ, ਥੋੜਾ ਟਾਈਮ ਹੀ ਹੈ, ਜਲਦ ਹੀ ਤੁਸੀਂ ਕਾਬੂ ਆ ਜਾਣਾ, ਜਲਦ ਹੀ ਤੁਹਾਡੇ ਨਾਲ ਜਿਹੜੀ ਏ ਇਹ ਖੇਡ ਵਿਚਾਰ ਹੋ ਜਾਣੀ ਏ ਤੇ ਜਲਦ ਹੀ ਤੁਸੀਂ ਜਿਹੜਾ ਆ ਸਲਾਖਾਂ ਦੇ ਪਿੱਛੇ ਜਾ ਸਕਦੇ ਹੋ। ਨਸ਼ਾ ਕਰਦੇ ਹੋ ਤਾਂ ਵੀ ਬਚੋ, ਨਸ਼ਾ ਵੇਚਦੇ ਹੋ ਤਾਂ ਵੀ ਬਚੋ। ਇੱਥੇ ਹੀ ਬਹੁਤ ਸਾਰੇ ਹੋਰ ਵੀ ਜਿਹੜੇ ਆ ਉਹ ਸਵਾਲ ਉੱਠਦੇ ਪਏ ਨੇ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੀਆਂ ਕੋਠੀਆਂ ਦੇ ਉੱਤੇ, ਘਰਾਂ ਦੇ ਉੱਤੇ ਬਲਡੋਜ਼ਰ ਚਲਾ ਦਿੱਤਾ, ਕੀ ਪੀਲਾ ਪੰਜਾ ਇਹਦੀ ਕੋਠੀ ਤੇ ਵੀ ਚੱਲੇਗਾ? ਕੀ ਪੀਲਾ ਪੰਜਾ ਇਹਦੇ ਘਰ ਤੇ ਵੀ ਚੱਲੇਗਾ? ਕੀ ਪੀਲੇ ਪੰਜੇ ਦੇ ਹੇਠ ਇਹ ਵੀ ਆਏਗੀ? ਕੀ ਇਹਦੀ ਦੋ ਕਰੋੜੀ ਕੋਠੀ ਤੋੜੀ ਜਾਏਗੀ? ਕੀ ਉੱਥੇ ਵੀ ਪੀਲਾ ਪੰਜਾ ਚੱਲੇਗਾ ਜਾਂ ਨਹੀਂ ਚੱਲੇਗਾ? ਤੇ ਜੇਕਰ ਚੱਲੇਗਾ ਤੇ ਬਹੁਤ ਵਧੀਆ, ਜੇਕਰ ਨਹੀਂ ਚੱਲੇਗਾ ਤੇ ਕਿਉਂ ਨਹੀਂ ਚੱਲੇਗਾ, ਇਹ ਬਾਅਦ ਦੀ ਗੱਲ ਏ, ਉਹਦੇ ਤੇ ਵੀ ਗੱਲ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕਰਾਂਗੇ। ਤੇ ਤੁਹਾਨੂੰ ਇਹ ਤਸਵੀਰਾਂ ਕਿਵੇਂ ਲੱਗੀਆਂ ਨੇ, ਇੱਕ ਬੀਬੀ ਜਿਹੜੀ ਫੜੀ ਗਈ ਏ ਉਹਦੇ ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਆਪਣਾ ਆਪਣਾ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਤੋਰ ਦਿਓ ਤਾਂ ਕਿ ਇਹ ਚੀਜ਼ ਨੂੰ ਦੇਖ ਕੇ ਲੋਕਾਂ ਨੂੰ ਥੋੜਾ ਜਿਹਾ ਸਮਝ ਆ ਸਕੇ ਕਿ ਅਸੀਂ ਗਲਤ ਕੰਮ ਨਹੀਂ ਕਰਨਾ। ਆਪਣੇ ਬੱਚਿਆਂ ਨੂੰ ਗਲਤ ਕੰਮ ਤੋਂ ਰੋਕੋ, ਗਲਤ ਜਿਹੜਾ ਆ ਉਹ ਅਨਸਰਾਂ ਦੇ ਨਾਲ ਤੁਰਨਾ ਫਿਰਨਾ ਵੀ ਬੰਦ ਕਰੋ ਤਾਂ ਕਿ ਤੁਹਾਡੇ ਬੱਚੇ ਵੀ ਜਿਹੜੇ ਆ ਉਹ ਕਿਸੇ ਗਲਤ ਪਾਸੇ ਨਾ ਲੱਗ ਸਕਣ। ਤੇ ਆਓ ਸੁਣਦੇ ਆ ਇੱਥੇ ਏਐਸਆਈ ਸਾਹਿਬ ਨੇ ਕੀ ਕਿਹਾ, ਜਿਨ੍ਹਾਂ ਨੇ ਨਾਕਾ ਲਗਾਇਆ ਹੋਇਆ ਸੀ ਸ਼ਾਇਦ।
ਇਹ ਕੱਲ ਅਰੈਸਟ ਹੋਈ ਸੀ।
ਹਾਂਜੀ, ਕੀ ਕੁਛ ਮਿਲਿਆ?
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ।
ਅੱਛਾ।
ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ, ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ ਕੀ ਗੱਲ ਹੋ ਗਈ, ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹ?
ਤਿੰਨ ਦਿਨ ਦਾ ਲਿਖਿਆ ਸੀ।
ਅੱਛਾ।
ਹੁਣ ਕਿੰਨੇ ਦਿਨ ਦਾ ਦਿੱਤਾ?
ਇੱਕ ਦਿਨ ਦਾ।
ਅੱਛਾ, ਇਹ ਰਾ- ਕ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਮ- ਲਾਡਲੀ ਧੀ ਚੌਂਕ ਤੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ।
ਅੱਛਾ।
ਹੁਣ ਤੱਕ ਕੀ ਰਿਕਵਰ ਹੋਇਆ ਜੀ? ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਸਾਢੇ ਸਤਾਰਾਂ ਪੌਣੇ ਅਠਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ ਤੋਂ।
ਨਹੀਂ, ਚੌਵੀ ਘੰਟੇ ਤੋਂ ਉੱਤੇ ਸਮਾਂ ਹੋ ਗਿਆ, ਕਾਰਨ ਕੀ ਆ? ਐਡੇ ਸੁਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ?
ਅਸੀਂ ਤਾਂ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤੇ, ਅਸੀਂ ਤਾਂ ਨਾਰਮਲ ਆਏ ਆ, ਤੁਹਾਡੇ ਮੀਡੀਆ ਦੇ ਇਕੱਠ ਹੋਇਆ।
ਅੱਛਾ, ਜਦੋਂ ਇਹ ਫੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ, ਇਹ ਬਗੈਰ ਵਿਦਆਊਟ ਵਰਦੀ ਚ ਸੀ ਇਹ?
ਵਰਦੀ ਪਈ ਸੀ ਜੀ, ਵਿਦਆਊਟ ਵਰਦੀ।
ਇਸ
ਮਨਜੀਤ ਜੀ, ਹੁਣ ਤੱਕ ਪੁੱਛ
ਲੇਡੀਜ਼ ਨੇ ਇਸੇ ਵਿੱਚ ਸੀ।
ਮਨਜੀਤ ਜੀ, ਹੁਣ ਤੱਕ ਪੁੱਛ ਗਿੱਛ ਕੀ ਆਇਆ? ਕੱਲ ਦੀ ਫੜੀ ਹੋਈ ਤੁਸੀਂ?
ਇਹ ਤਾਂ ਪਤਾ ਕਰਦੇ ਆ ਰਿਮਾਂਡ ਤੋਂ ਕੋਈ ਫਰਦਰ ਕਿੱਥੋਂ ਲੈ ਕੇ ਆਏ ਸੀ, ਗਾਂ ਕਿਉਂ ਵੇਚਣਾ ਸੀ।
ਸਰ, ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਵੇਚਦੀ ਸੀ। ਡੋਪ ਟੈਸਟ ਕਰਾਇਆ ਸੀ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਅਜੇ ਤੱਕ ਕੁਝ ਨਹੀਂ ਮੰਨਿਆ?
ਨਹੀਂ, ਹਜੇ ਤੱਕ ਨਹੀਂ ਕਲੀਅਰ ਹੋਊਗਾ।
ਨਾਮ ਕੀ ਹੈ?
ਅਮਨਦੀਪ ਕੌਰ।
ਕਿੱਥੇ ਪੋਸਟਿੰਗ
ਤੈਨਾਤੀ ਕਿੱਥੇ ਸੀ ਜੀ?
ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਹੈ ਜੀ ਤੇ ਆਰਜੀ ਅਟੈਚਮੈਂਟ ਆਪਣੇ ਬਠਿੰਡੇ ਸੀ ਜੀ।
ਪ੍ਰਾਪਰਟੀ ਵਗੈਰਾ ਦੀ
ਜੀ ਜੀ ਸਾਹਮਣੇ ਥੋੜੇ ਇੱਧਰ ਘੁੰਮ ਜਾਓ, ਦੇਖਾਂਗੇ ਜੀ ਅੱਗੇ ਰਿਮਾਂਡ ਤੋਂ ਬਾਅਦ ਜੋ ਸਿੰਘ ਹੱਸਣ ਦਾ।
ਗੱਡੀ ਇਹਨਾਂ ਦੇ ਆਪਦੇ ਨਾਂ ਤੇ ਕਿਸੇ ਹੋਰ?
ਗੱਡੀ ਇਹਨਾਂ ਦੇ ਐਫੀਡੇਵਿਟ ਆ ਇਹਨਾਂ ਦੇ ਨਾਂ ਤੇ ਹਜੇ।
ਅੱਛਾ।
ਉਹ ਅਸੀਂ ਵੈਰੀਫਾਈ ਕਰਦੇ ਹਾਂ।
ਠੀਕ ਹੈ।
ਐਫੀਡੇਵਿਟ ਹੈਗਾ।
ਕਿਹਦੇ ਨਾਂ ਤੇ ਹੈ ਗੱਡੀ? ਐਫੀਡੇਵਿਟ ਕਿਹਦੇ ਨਾਂ ਤੇ?
ਇਹਨਾਂ ਦਾ ਆਪਣੇ ਅਮਨਦੀਪ ਕੌਰ ਦਾ।
ਕੀ ਡਿਪਾਰਟਮੈਂਟ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਲਈ ਹੈ? ਕਿਉਂਕਿ ਅ, ਪੁਲਿਸ ਡਿਪਾਰਟਮੈਂਟ 'ਚ ਪਹਿਲਾਂ ਸੂਚਿਤ ਕਰਨਾ ਪੈਂਦਾ ਹੈਗਾ।
ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ, ਮੈਂ ਤਾਂ ਜਿਹੜੇ ਮੌਕੇ ਦੀ ਫੜੀ ਸੀ ਉਹ ਦੱਸਤੀ।
ਠੀਕ ਹੈ।
ਘਰੇ ਵੀ ਕੀਤੀ ਗਏ?
ਘਰੇ ਨਹੀਂ ਤੋਂ ਬਾਅਦ ਦੇਖਾਂਗੇ ਹਜੇ ਤਾਂ।
ਹੋਰ ਵੀ ਗੱਡੀ ਬਰਾਮਦ ਹੋਈ ਹੈ ਕੋਈ?
ਨਹੀਂ, ਕੋਈ ਗੱਡੀ ਬਣਾ ਨਹੀਂ, ਫਿਲਹਾਲ ਇੱਕ ਹੀ ਗੱਡੀ ਬਣਾ।
ਠੀਕ ਹੈ।
ਹੁਣ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਗਿਆ ਜੀ?
ਇੱਕ ਦਿਨ ਦਾ ਜੀ।
ਠੀਕ ਹੈ।